ਜੇਕਰ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਨ, ਤਾਂ ਆਨੰਦਪੁਰ ਸਾਹਿਬ ਦੇ ਘੇਰੇ ਵੇਲੇ ਕਿੱਥੇ ਸਨ? ਜਦੋਂ ਗੁਰੂ ਸਾਹਿਬ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਦੇ ਹਨ, ਪਰਿਵਾਰ ਵਿਛੋੜਾ ਹੁੰਦਾ ਹੈ, ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਹੁੰਦੀ ਹੈ, ਉਸ ਵੇਲੇ ਬਾਬਾ ਦੀਪ ਸਿੰਘ ਜੀ ਕਿੱਥੇ ਸਨ? ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਬਾਬਾ ਦੀਪ ਸਿੰਘ ਜੀ ਸਾਹਮਣੇ ਕਿਉਂ ਨਹੀਂ ਆਏ? ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਕਿਹੜਾ ਖਿਤਾਬ ਦਿੱਤਾ ਸੀ? ਦਮਦਮੀ ਟਕਸਾਲ ਦੇ ਨਾਲ ਨਾਲ ਬਾਬਾ ਦੀਪ ਸਿੰਘ ਜੀ 12 ਮਿਸਲਾਂ ਵਿੱਚੋਂ ਕਿਸ ਮਿਸਲ ਦੇ ਮੁਖੀ ਸਨ? ਕੀ ਸੱਚਮੁੱਚ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ ਸੀ ਜਾਂ ਸਿਰਫ ਧੌਣ ਤੇ ਡੂੰਘਾ ਫੱਟ ਲੱਗਾ ਸੀ? ਕੀ ਹੈ ਉਹਨਾਂ ਦੀ ਆਖਰੀ ਜੰਗ ਦਾ ਪੂਰਾ ਇਤਿਹਾਸ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸੀਂ ਵੀਡੀਓ ਦੀ ਇੰਟਰੋ ਸੁਣ ਕੇ ਹਟੇ ਹੋ, ਜਿਹਦੇ ਵਿੱਚ ਮੈਂ ਕੁਝ ਸਵਾਲ ਕੀਤੇ ਨੇ ਕਿ ਬਾਬਾ ਦੀਪ ਸਿੰਘ ਜੀ ਜਦੋਂ ਆਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਆ, ਪਰਿਵਾਰ ਵਿਛੋੜਾ ਹੁੰਦਾ ਜਾਂ ਸਾਹਿਬਜ਼ਾਦੇ ਦੀ ਸ਼ਹੀਦੀਆਂ ਹੁੰਦੀਆਂ ਨੇ, ਉਸ ਵੇਲੇ ਕਿੱਥੇ ਸਨ? ਦਰਅਸਲ ਇਹ ਕੋਈ ਇੰਟਰੋ ਨਹੀਂ, ਇਹ ਅਸਲ 'ਚ ਪੁੱਛੇ ਗਏ ਸਵਾਲ ਨੇ ਜੋ ਕਿਸੇ ਨੇ ਮੈਨੂੰ ਕੀਤੇ ਸੀ। ਉਸ ਵੇਲੇ ਤਾਂ ਮੈਂ ਉਹਨੂੰ ਇਹਨਾਂ ਸਵਾਲਾਂ ਦੇ ਜਵਾਬ ਦੇ ਦਿੱਤੇ, ਪਰ ਫਿਰ ਬਾਅਦ ਵਿੱਚ ਮੇਰੇ ਮਨ 'ਚ ਆਇਆ ਕਿ ਜਿਵੇਂ ਇਸ ਵੀਰ ਦੇ ਮਨ 'ਚ ਇਹ ਸਵਾਲ ਨੇ, ਉਵੇਂ ਹੀ ਹੋ ਸਕਦਾ ਬਹੁਤ ਸਾਰੀ ਸੰਗਤ ਦੇ ਮਨ 'ਚ ਇਹ ਸਵਾਲ ਹੋਣ। ਸੋ ਉਹਨਾਂ ਸਵਾਲਾਂ ਦੇ ਜਵਾਬ ਲੈ ਕੇ ਤੇ ਬਾਬਾ ਦੀਪ ਸਿੰਘ ਜੀ ਦੇ ਪੂਰੇ ਜੀਵਨ ਦਾ ਇਤਿਹਾਸ ਲੈ ਕੇ ਅੱਜ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇਹਨਾਂ ਸਵਾਲਾਂ ਦੇ ਜਵਾਬ ਦਿੰਦੇ ਹੋਏ ਬਾਬਾ ਦੀਪ ਸਿੰਘ ਜੀ ਦੇ ਜੀਵਨ ਉੱਪਰ ਆਪਾਂ ਇੱਕ ਪੂਰੀ ਵੀਡੀਓ ਬਣਾ ਰਹੇ ਹਾਂ ਤੇ ਇਸੇ ਹੀ ਵੀਡੀਓ ਦੇ ਵਿੱਚ ਆਪਾਂ ਬਾਬਾ ਦੀਪ ਸਿੰਘ ਜੀ ਦੀ ਆਖਰੀ ਜੰਗ ਦਾ ਪੂਰਾ ਵਰਣਨ ਕਰਾਂਗੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਦੇ ਜੇਕਰ ਪਰਿਵਾਰਕ ਪਿਛੋਕੜ ਦੀ ਗੱਲ ਕਰੀਏ ਤਾਂ ਕੈਸਪੀਅਨ ਸਾਗਰ ਅਤੇ ਮਿਡਲ ਏਸ਼ੀਆ ਤੋਂ ਕੁਝ ਫਿਰਕੂ ਕਬੀਲੇ ਪੰਜਾਬ 'ਚ ਆ ਕੇ ਪਿੰਡਾਂ ਦੇ ਰੂਪ ਵਿੱਚ ਰਹਿਣ ਲੱਗ ਪਏ। ਪੰਜਾਬ ਦੀ ਉਪਜਾਊ ਜ਼ਮੀਨ ਅਤੇ ਸਾਫ਼ ਸੁਥਰੇ ਹਵਾ ਪਾਣੀ ਦੇ ਵਿੱਚ ਇਹ ਲੋਕ ਪਰਿਵਾਰਾਂ ਦੇ ਰੂਪ ਵਿੱਚ ਵਧਣ ਫੁੱਲਣ ਲੱਗੇ। ਇਹਨਾਂ ਨੇ ਆਪਣੇ ਸੱਭਿਆਚਾਰ ਅਨੁਸਾਰ ਆਪਣੀਆਂ ਗੋਤਾਂ ਵੀ ਬਣਾ ਲਈਆਂ, ਜਿਵੇਂ ਸੂਰਜਵੰਸ਼ੀਆਂ ਨੇ ਆਪਣੀ ਗੋਤ ਸੰਧੂ ਰੱਖੀ ਤੇ ਇਸੇ ਹੀ ਗੋਤ ਦੇ ਭਾਈ ਭਗਤਾ ਜੀ ਦੇ ਘਰ ਉਹਨਾਂ ਦੀ ਪਤਨੀ ਜਿਉਣੀ ਜੀ ਦੀ ਕੁੱਖੋਂ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ। ਹੁਣ ਇੱਥੇ ਇਹ ਗੋਤ ਮੈਂ ਇਤਿਹਾਸ ਨੂੰ ਮੁੱਖ ਰੱਖਦਾ ਹਾਂ ਅਤੇ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਿਆ ਹੈ, ਨਹੀਂ ਤਾਂ ਜਦੋਂ ਕਿਸੇ ਇਨਸਾਨ ਦੇ ਮਗਰ ਸਿੰਘ ਜਾਂ ਕੌਰ ਲੱਗ ਜਾਂਦਾ ਹੈ, ਫਿਰ ਉਹ ਗੋਤ ਅਤੇ ਜਾਤਾਂ ਪਾਤਾਂ ਤੋਂ ਰਹਿਤ ਹੋ ਜਾਂਦਾ ਹੈ। ਇਸ ਲਈ ਮੇਰੀ ਬੇਨਤੀ ਆ ਕਿ ਬਾਬਾ ਦੀਪ ਸਿੰਘ ਜੀ ਦੀ ਜਾਤ ਜਾਂ ਗੋਤ ਨੂੰ ਲੈ ਕੇ ਕਮੈਂਟਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਨਾ ਕੀਤਾ ਜਾਵੇ। ਸੋ ਇਤਿਹਾਸਕਾਰਾਂ ਮੁਤਾਬਕ ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1682 ਨੂੰ ਪਿੰਡ ਪਹੂਵਿੰਡ ਵਿਖੇ ਹੁੰਦਾ ਹੈ, ਜੋ ਕਿ ਮਾਝੇ ਦੀ ਧਰਤੀ ਤੇ ਜ਼ਿਲ੍ਹਾ ਤਰਨਤਾਰਨ ਦਾ ਇੱਕ ਪਿੰਡ ਹੈ। ਹੁਣ ਜੇ ਇਤਿਹਾਸਕਾਰਾਂ ਦੀ ਮੰਨੀਏ ਤਾਂ ਕੁਝ ਇਤਿਹਾਸਕਾਰ ਕਹਿੰਦੇ ਹਨ ਕਿ ਬਾਬਾ ਦੀਪ ਸਿੰਘ ਜੀ ਦੇ ਬਚਪਨ ਦਾ ਨਾਂ ਦੀਪਾ ਰੱਖਿਆ ਗਿਆ ਸੀ ਤੇ ਉੱਥੇ ਹੀ ਕੁਝ ਇਤਿਹਾਸਕਾਰ ਵੀ ਮੰਨਦੇ ਹਨ ਕਿ ਉਹਨਾਂ ਦੇ ਬਚਪਨ ਦਾ ਨਾਮ ਸਿਰਫ ਦੀਪ ਸੀ, ਪਰ ਬਾਅਦ ਵਿੱਚ ਜਦੋਂ ਬਾਬਾ ਦੀਪ ਸਿੰਘ ਜੀ ਖੰਡੇ ਬਾਟੇ ਦੀ ਪੌਲ ਛਕ ਲੈਂਦੇ ਨੇ ਤਾਂ ਫਿਰ ਉਹਨਾਂ ਦਾ ਨਾਮ ਦੀਪ ਸਿੰਘ ਰੱਖਿਆ ਜਾਂਦਾ ਹੈ। ਭਾਈ ਦੀਪੇ ਦੇ ਮਾਤਾ-ਪਿਤਾ ਗੁਰੂ ਘਰ ਦੇ ਬਹੁਤ ਸ਼ਰਧਾਲੂ ਸਨ। ਇੱਕ ਵਾਰ ਭਾਈ ਦੀਪੇ ਨੂੰ ਨਾਲ ਲੈ ਕੇ ਉਸਦੇ ਮਾਤਾ-ਪਿਤਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੇ ਹਨ। ਉਹ ਉੱਥੇ ਕੁਝ ਸਮਾਂ ਰੁਕਦੇ ਹਨ ਤੇ ਗੁਰੂ ਘਰ ਦੀ ਸੇਵਾ ਕਰਦੇ ਹਨ। ਜਦੋਂ ਉਹ ਵਾਪਸ ਆਉਣ ਲੱਗਦੇ ਹਨ ਤਾਂ ਗੁਰੂ ਸਾਹਿਬ ਭਾਈ ਦੀਪੇ ਨੂੰ ਆਪਣੇ ਕੋਲ ਰੱਖਣ ਦੀ ਇੱਛਾ ਜ਼ਾਹਰ ਕਰਦੇ ਹਨ। 3 ਮਹੀਨੇ ਅਤੇ 11 ਦਿਨ ਬਾਅਦ ਭਾਈ ਦੀਪੇ ਦੇ ਮਾਤਾ-ਪਿਤਾ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਆਪਣੇ ਪਿੰਡ ਪਹੂਵਿੰਡ ਆ ਜਾਂਦੇ ਹਨ ਅਤੇ ਭਾਈ ਦੀਪਾ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੀ ਰੁਕ ਜਾਂਦੇ ਹਨ। ਉੱਥੇ ਰਹਿ ਕੇ ਭਾਈ ਦੀਪੇ ਨੇ ਭਾਈ ਮਣੀ ਸਿੰਘ ਜੀ ਕੋਲੋਂ ਗੁਰਬਾਣੀ ਅਭਿਆਸ ਦੀ ਸਿੱਖਿਆ ਲਈ। ਇਸ ਤੋਂ ਇਲਾਵਾ ਉਹ ਗੁਰਮੁਖੀ, ਸੰਸਕ੍ਰਿਤ ਅਤੇ ਫਾਰਸੀ ਦੀ ਸਿੱਖਿਆ ਵੀ ਲੈਂਦੇ ਰਹੇ। ਜਿੱਥੇ ਉਹ ਬਾਕੀ ਸਿੱਖਿਆ ਸਿੱਖਦੇ ਸਨ, ਉੱਥੇ ਹੀ ਉਹਨਾਂ ਨੇ ਉੱਥੇ ਰਹਿ ਕੇ ਸ਼ਸਤਰ ਵਿੱਦਿਆ ਵਿੱਚ ਵੀ ਨਿਪੁੰਨਤਾ ਹਾਸਲ ਕਰ ਲਈ ਸੀ। ਉਹ ਤਲਵਾਰਬਾਜ਼ੀ ਅਤੇ ਤੀਰਅੰਦਾਜ਼ੀ ਨੂੰ ਬਹੁਤ ਛੇਤੀ ਸਿੱਖ ਗਏ ਸਨ।
ਤੇ ਇਸ ਦੇ ਨਾਲ ਨਾਲ ਉਹ ਤੋਪ ਚਲਾਉਣੀ ਅਤੇ ਪਿਸਤੌਲ ਚਲਾਉਣੀ ਵੀ ਸਿੱਖ ਗਏ ਸਨ, ਜੋ ਉਹਨਾਂ ਦਿਨਾਂ ਵਿੱਚ ਕੋਈ ਵਿਰਲਾ ਹੀ ਚਲਾ ਸਕਦਾ ਸੀ। ਫਿਰ ਕੁਝ ਸਾਲਾਂ ਬਾਅਦ ਭਾਈ ਦੀਪੇ ਦੇ ਮਾਤਾ ਪਿਤਾ ਜੀ ਵਾਪਸ ਆਨੰਦਪੁਰ ਸਾਹਿਬ ਵਿਖੇ ਆਉਂਦੇ ਹਨ ਆਪਣੇ ਪੁੱਤਰ ਨੂੰ ਨਾਲ ਲੈ ਕੇ ਜਾਣ ਵਾਸਤੇ। ਉਹ ਆ ਕੇ ਪੁੱਛਦੇ ਹਨ ਕਿ ਸਾਡਾ ਦੀਪਾ ਕਿੱਥੇ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਜਵਾਬ ਦਿੰਦੇ ਹਨ ਕਿ ਹੁਣ ਉਹ ਤੁਹਾਡਾ ਦੀਪਾ ਨਹੀਂ, ਸਗੋਂ ਮੇਰਾ ਦੀਪ ਸਿੰਘ ਬਣ ਗਿਆ ਹੈ, ਕਿਉਂਕਿ ਗੁਰੂ ਸਾਹਿਬ ਨੇ ਆਪਣੇ ਹੱਥੀਂ ਅੰਮ੍ਰਿਤ ਛਕਾ ਕੇ ਭਾਈ ਦੀਪੇ ਨੂੰ ਦੀਪ ਸਿੰਘ ਬਣਾ ਦਿੱਤਾ ਸੀ। ਦੀਪੇ ਦੇ ਮਾਤਾ ਪਿਤਾ ਉਸ ਨੂੰ ਦੀਪ ਸਿੰਘ ਬਣਿਆ ਵੇਖ ਕੇ ਬਹੁਤ ਖੁਸ਼ ਹੁੰਦੇ ਹਨ ਤੇ ਇਸ ਤੋਂ ਬਾਅਦ ਉਹ ਗੁਰੂ ਸਾਹਿਬ ਅੱਗੇ ਆਪਣੀ ਇੱਛਾ ਰੱਖਦੇ ਹਨ ਕਿ ਹੇ ਪਾਤਸ਼ਾਹ, ਹੁਣ ਸਾਡਾ ਪੁੱਤਰ ਜਵਾਨ ਹੋ ਗਿਆ ਹੈ, ਅਸੀਂ ਇਸ ਦਾ ਵਿਆਹ ਕਰਨਾ ਚਾਹੁੰਦੇ ਹਾਂ, ਆਪ ਜੀ ਕਿਰਪਾ ਕਰੋ, ਸਾਡੇ ਪੁੱਤਰ ਨੂੰ ਸਾਡੇ ਨਾਲ ਜਾਣ ਦੀ ਇਜਾਜ਼ਤ ਦੇ ਦਿਓ। ਮਾਤਾ ਪਿਤਾ ਦੇ ਬੇਨਤੀ ਕਰਨ ਤੇ ਗੁਰੂ ਸਾਹਿਬ ਦੀਪ ਸਿੰਘ ਨੂੰ ਉਹਨਾਂ ਦੇ ਨਾਲ ਜਾਣ ਦੀ ਆਗਿਆ ਦੇ ਦਿੰਦੇ ਹਨ ਤੇ ਇਸ ਦੇ ਨਾਲ ਹੀ ਹੁਕਮ ਕਰਦੇ ਹਨ ਕਿ ਹੁਣ ਜਦੋਂ ਤੱਕ ਅਸੀਂ ਤੁਹਾਨੂੰ ਵਾਪਸ ਨਹੀਂ ਬੁਲਾਉਂਦੇ, ਤੁਸੀਂ ਇੱਧਰ ਨਹੀਂ ਆਉਣਾ ਤੇ ਉੱਥੇ ਰਹਿ ਕੇ ਹੀ ਮਾਝੇ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਹੁਣ ਇਹ ਜਵਾਬ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਹਨ ਕਿ ਬਾਬਾ ਦੀਪ ਸਿੰਘ ਜੀ ਇਸ ਵੇਲੇ ਕਿੱਥੇ ਸਨ। ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਦੇ ਹੁਕਮਾਂ ਨਾਲ ਆਪਣੇ ਘਰ ਆ ਚੁੱਕੇ ਸਨ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਉਦੋਂ ਤੱਕ ਵਾਪਸ ਨਹੀਂ ਆਉਣਾ ਜਦੋਂ ਤੱਕ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ। ਹੁਣ ਜਿੰਨਾ ਮੇਰੇ ਵੀਰਾਂ ਨੇ ਇਤਿਹਾਸ ਪੜ੍ਹਿਆ ਸੁਣਿਆ ਹੈ, ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈ ਚੁੱਕਾ ਸੀ। ਕੋਈ ਵੀ ਸਿੰਘ ਕਿਲ੍ਹੇ ਚੋਂ ਬਾਹਰ ਨਹੀਂ ਸੀ ਜਾ ਸਕਦਾ ਤੇ ਨਾ ਹੀ ਕੋਈ ਬਾਹਰੋਂ ਅੰਦਰ ਆ ਸਕਦਾ ਸੀ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਕਿਲ੍ਹਾ ਛੱਡਦੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੱਕ ਇਹ ਸਾਰਾ ਵਰਤਾਰਾ ਪੂਰੇ ਇੱਕ ਹਫ਼ਤੇ 'ਚ ਹੀ ਵਾਪਰ ਜਾਂਦਾ ਆ। ਤੇ ਉਸ ਵੇਲੇ ਬਾਬਾ ਦੀਪ ਸਿੰਘ ਜੀ ਆਨੰਦਪੁਰ ਸਾਹਿਬ ਤੋਂ ਬਹੁਤ ਦੂਰ ਮਾਝੇ ਧਰਤੀ ਤੇ ਹੁੰਦੇ ਨੇ ਤੇ ਉਹ ਸਮਾਂ ਸੀ ਜੋ ਅੱਜ ਦੇ ਸਮੇਂ ਵਾਂਗ ਕੋਈ WhatsApp ਜਾਂ ਮੋਬਾਈਲਾਂ ਦਾ ਸਮਾਂ ਨਹੀਂ ਸੀ ਹੁੰਦਾ। ਉਸ ਸਮੇਂ ਜਿਹੜੇ ਸੁਨੇਹੇ ਆ ਉਹ ਆਪ ਜਾ ਕੇ ਦੇਣੇ ਪੈਂਦੇ ਸੀ ਤੇ ਜਦੋਂ ਤੱਕ ਇਹ ਗੱਲ ਬਾਬਾ ਦੀਪ ਸਿੰਘ ਜੀ ਤੱਕ ਪਹੁੰਚਦੀ ਆ, ਉਸ ਵੇਲੇ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਆ। ਸੋ ਮੈਂ ਉਮੀਦ ਕਰਦਾ ਜਿਨ੍ਹਾਂ ਦੇ ਮਨਾਂ 'ਚ ਇਹ ਸਵਾਲ ਸੀ, ਉਹਨਾਂ ਨੂੰ ਇਸ ਦਾ ਇਹ ਜਵਾਬ ਮਿਲ ਚੁੱਕਾ ਹੋਊਗਾ। ਸੋ ਹੁਣ ਆਪਾਂ ਵੱਧਦੇ ਹਾਂ ਆਪਣੀ ਵੀਡੀਓ ਵੱਲ ਨੂੰ। ਹੁਣ ਜਦੋਂ ਸਾਰਾ ਵਰਤਾਰਾ ਵਾਪਰਨ ਤੋਂ ਬਾਅਦ ਕੁਝ ਠੰਡ ਠੰਡੌਲਾ ਹੁੰਦਾ ਆ, ਤਾਂ ਗੁਰੂ ਸਾਹਿਬ ਦਮਦਮਾ ਸਾਹਿਬ ਦੀ ਧਰਤੀ ਤੇ ਵਾਪਸ ਆਉਂਦੇ ਹਨ ਤੇ ਉਧਰ ਦਿੱਲੀ 'ਚ ਬੈਠੇ ਗੁਰੂ ਸਾਹਿਬ ਦੇ ਮਹਿਲਾਂ ਨੂੰ ਮਾਤਾ ਜੀਤ ਕੌਰ ਤੇ ਮਾਤਾ ਸਾਹਿਬ ਦੇਵਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ, ਤਾਂ ਉਹ ਵੀ ਭਾਈ ਮਣੀ ਸਿੰਘ ਜੀ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੇ ਆ ਜਾਂਦੇ ਹਨ। ਇੱਥੇ ਰਹਿ ਕੇ ਗੁਰੂ ਗੋਬਿੰਦ ਸਿੰਘ ਜੀ ਹੁਣ ਆਦਿ ਗ੍ਰੰਥ ਦੀ ਬੀੜ ਨੂੰ ਤਿਆਰ ਕਰਨ ਦਾ ਨਿਸ਼ਚਾ ਕਰਦੇ ਨੇ। ਆਦਿ ਗ੍ਰੰਥ ਮੈਂ ਇਸ ਕਰਕੇ ਵਰਤ ਰਿਹਾ ਕਿਉਂਕਿ ਉਸ ਸਮੇਂ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਜੀ ਕੋਲ ਸੀ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮਿਲੀ ਸੀ ਤੇ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਲਈ ਆਦਿ ਗ੍ਰੰਥ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਬੀੜ ਨੂੰ ਤਿਆਰ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਧੀਰ ਮੱਲਿਆਂ ਕੋਲ ਜਾਂਦੇ ਹਨ, ਕਿਉਂਕਿ ਜਿਹੜੀ ਬੀੜ ਗੁਰੂ ਅਰਜਨ ਦੇਵ ਜੀ ਨੇ ਤਿਆਰ ਕਰਵਾਈ ਸੀ ਉਹ ਧੀਰ ਮੱਲਿਆਂ ਕੋਲ ਪਈ ਸੀ। ਧੀਰ ਮੱਲੀਏ ਉਹ ਬੀੜ ਦੇਣ ਤੋਂ ਇਨਕਾਰ ਕਰ ਦਿੰਦੇ ਹਨ, ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਸਾਰੀ ਗੁਰਬਾਣੀ ਆਪਣੇ ਮੁਖ ਤੋਂ ਉਚਾਰਨ ਕਰਦੇ ਹਨ। ਬੀੜ ਲਿਖਵਾਉਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਵਿਖੇ ਆਉਣ ਦਾ ਸੱਦਾ ਭੇਜਦੇ ਹਨ। ਗੁਰੂ ਗੋਬਿੰਦ ਸਿੰਘ ਜੀ ਸਾਰੀ ਬਾਣੀ ਆਪਣੇ ਮੁਖ ਤੋਂ ਉਚਾਰਨ ਕਰਦੇ ਹਨ। ਭਾਈ ਮਣੀ ਸਿੰਘ ਜੀ ਇਸ ਨੂੰ ਲਿਖਦੇ ਜਾਂਦੇ ਹਨ ਤੇ ਬਾਬਾ ਦੀਪ ਸਿੰਘ ਜੀ ਕਲਮ ਅਤੇ ਦਵਾਤ ਦੀ ਸੇਵਾ ਕਰਦੇ ਹਨ। ਆਦਿ ਗ੍ਰੰਥ ਦੀ ਸੰਪੂਰਨਤਾ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਜਾਣ ਲੱਗਦੇ ਹਨ, ਤਾਂ ਉਹ ਬਾਬਾ ਦੀਪ ਸਿੰਘ ਜੀ ਨੂੰ ਤਿੰਨ ਹੁਕਮ ਕਰਕੇ ਜਾਂਦੇ ਹਨ ਕਿ ਤੁਸੀਂ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣੀ ਹੈ, ਅੰਮ੍ਰਿਤ ਦਾ ਸੰਚਾਰ ਕਰਨਾ ਹੈ ਤੇ ਜੇ ਕਦੀ ਪੰਥ ਉੱਪਰ ਪੀੜ ਪਵੇ ਤਾਂ ਪੰਥ ਦਾ ਅੰਗ ਬਣ ਕੇ ਉਸ ਦੇ ਮਦਦਗਾਰ ਸਾਬਤ ਹੋਣਾ ਹੈ। ਇਹ ਕਹਿ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਜਾਣ ਲੱਗੇ ਤਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਹਨ ਕਿ ਗੁਰੂ ਸਾਹਿਬ ਮੇਰੀ ਸਿੱਖੀ, ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਤੁਹਾਡੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇਗੀ, ਸਮਾਂ ਆਵੇਗਾ ਅਸੀਂ ਤੁਹਾਡੇ ਅੰਦਰ ਆਪ ਵਰਤਾਂਗੇ, ਜਿਹੜਾ ਪ੍ਰਣ ਤੁਸੀਂ ਕਰੋਗੇ ਉਹ ਨਿਭੇਗਾ, ਤੁਹਾਡੇ ਪ੍ਰਣ ਨੂੰ ਮੌਤ ਵੀ ਖੰਡਨ ਨਹੀਂ ਕਰ ਪਾਊਗੀ। ਗੁਰੂ ਸਾਹਿਬ ਦੇ ਚਲੇ ਜਾਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਸੇਵਾ ਨੂੰ ਬਾਖੂਬੀ ਨਿਭਾਇਆ।
ਉਹਨਾਂ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਰਹਿ ਕੇ 4 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਸਰੂਪ ਉਹਨਾਂ ਨੇ 2 ਸੇਰ ਸੋਨੇ ਦੀ ਸਿਆਹੀ ਨਾਲ ਲਿਖਿਆ ਤੇ ਇਸ ਸਰੂਪ ਨੂੰ ਉਹਨਾਂ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭੇਜਿਆ ਤੇ ਇਸ ਤੋਂ ਇਲਾਵਾ ਬਾਕੀ ਦੇ 3 ਸਰੂਪਾਂ ਨੂੰ ਵੀ ਬਾਕੀ ਦੇ ਚਾਰਾਂ ਤਖਤਾਂ ਉੱਪਰ ਭੇਜਿਆ ਗਿਆ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ। ਇੱਥੇ ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਉਸ ਵੇਲੇ ਸਿਰਫ 4 ਹੀ ਤਖਤ ਹੋਇਆ ਕਰਦੇ ਸਨ, ਪੰਜਵਾਂ ਤਖਤ ਬਾਅਦ ਵਿੱਚ ਬਣਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਇਹਨਾਂ 4 ਸਰੂਪਾਂ ਤੋਂ ਇਲਾਵਾ ਇੱਕ ਸਰੂਪ ਬਾਬਾ ਦੀਪ ਸਿੰਘ ਜੀ ਨੇ ਫਾਰਸੀ ਵਿੱਚ ਵੀ ਲਿਖਿਆ ਸੀ, ਜੋ ਅੱਜ ਅਸੀਂ ਗਵਾ ਚੁੱਕੇ ਹਾਂ। ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਨੇ ਬਹੁਤ ਸਾਰੀਆਂ ਖਜ਼ਾਨਾ ਪੋਥੀਆਂ ਵੀ ਲਿਖੀਆਂ ਸਨ। ਖਜ਼ਾਨਾ ਪੋਥੀਆਂ ਇੱਦਾਂ ਕਹਿ ਲਵੋ ਜਿੱਦਾਂ ਅੱਜ ਸ਼੍ਰੀ ਗੁਟਕਾ ਸਾਹਿਬ ਜੀ। ਇਹ ਜੰਗਾਂ ਯੁੱਧਾਂ ਦਾ ਵੇਲਾ ਸੀ, ਉਹ ਵੇਲਾ ਸੀ ਜਦੋਂ ਸਿੰਘ ਜੰਗਲਾਂ ਵਿੱਚ ਰਹਿੰਦੇ ਸਨ, ਇਸ ਲਈ ਸਿੰਘ ਇਹਨਾਂ ਖਜ਼ਾਨਾ ਪੋਥੀਆਂ ਨੂੰ ਆਪਣੇ ਕਮਰ ਕੱਸੇ ਵਿੱਚ ਸਜਾ ਕੇ ਰੱਖਦੇ ਸਨ। ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਹਨ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦ ਫਤਿਹ ਕਰਨ ਵਾਸਤੇ ਜਾ ਰਹੇ ਹਨ, ਤਾਂ ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਉਤਰਦੇ ਹਨ, ਕਿਉਂਕਿ ਉਹਨਾਂ ਦੇ ਮਨ ਵਿੱਚ ਵੀ ਪਰਿਵਾਰ ਵਿਛੋੜੇ ਨੂੰ ਲੈ ਕੇ, ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਚੱਪੜਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦਿੰਦੇ ਹਨ। ਰਤਨ ਸਿੰਘ ਭੰਗੂ ਆਪਣੀ ਕਿਤਾਬ ਪੰਥ ਪ੍ਰਕਾਸ਼ ਵਿੱਚ ਲਿਖਦਾ ਹੈ ਕਿ ਇਸ ਲੜਾਈ ਵਿੱਚ ਬਾਬਾ ਦੀਪ ਸਿੰਘ ਜੀ ਦਾ ਇੱਕ ਦੰਦ ਟੁੱਟ ਗਿਆ ਸੀ। ਜੰਗਾਂ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆ ਜਾਂਦੇ ਹਨ। ਇੱਥੇ ਰਹਿ ਕੇ ਕੀਰਤਨ ਹੁੰਦਾ ਹੈ, ਗੁਰਬਾਣੀ ਦੀਆਂ ਕਥਾ ਹੁੰਦੀਆਂ ਹਨ ਤੇ ਫਿਰ ਇੱਕ ਦਿਨ ਗੁਰਬਾਣੀ ਦੀ ਕਥਾ ਦੇ ਭੋਗ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਬਾ ਦੀਪ ਸਿੰਘ ਜੀ ਦੀ ਸਿਫਤ ਕਰਦੇ ਹੋਏ ਕਹਿੰਦੇ ਹਨ, ਇਹ ਰਹਿਣੀ ਬਹਿਣੀ 'ਚ ਪੂਰੇ ਹਨ, ਨਿਤ ਨੇਮੀ ਹਨ, ਬਾਣੀ ਤੇ ਬਾਣੇ ਦੇ ਧਾਰਨੀ ਹਨ। ਕਿਉਂਕਿ ਜੇਕਰ ਮੈਂ ਬਾਬਾ ਦੀਪ ਸਿੰਘ ਜੀ ਦੀ ਗੁਰਬਾਣੀ ਅਭਿਆਸ ਦੀ ਗੱਲ ਕਰਾਂ ਤਾਂ ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖ ਰਹੇ ਸਨ ਤਾਂ ਕੀ ਕਰਦੇ ਸਨ, ਇੱਕ ਸਰੂਪ ਸਾਹਮਣੇ ਰੱਖ ਲੈਂਦੇ ਸਨ, ਇੱਕ ਜਿਹੜਾ ਲਿਖ ਰਹੇ ਹੁੰਦੇ ਹਨ। ਜਿਹੜਾ ਸਰੂਪ ਉਹਨਾਂ ਨੇ ਸਾਹਮਣੇ ਰੱਖਿਆ ਹੈ ਉਸ ਤੋਂ ਗੁਰਬਾਣੀ ਦੀ ਤੁਕ ਵੇਖ ਕੇ ਪੜ੍ਹਦੇ ਹਨ, ਫਿਰ ਲਿਖਣ ਲੱਗਿਆ ਪੜ੍ਹਦੇ ਹਨ, ਫਿਰ ਲਿਖਣ ਤੋਂ ਬਾਅਦ ਇੱਕ ਵਾਰ ਫਿਰ ਦੁਬਾਰਾ ਪੜ੍ਹਦੇ ਹਨ। ਸੋ ਇਸ ਤਰ੍ਹਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦਾ ਗੁਰਬਾਣੀ ਦਾ ਅਭਿਆਸ ਕਿੰਨਾ ਹੋਊਗਾ। ਸੋ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਬਾ ਦੀਪ ਸਿੰਘ ਜੀ ਦੀ ਸੋਭਾ ਕਰਦੇ ਹੋਏ ਉਹਨਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੰਦੇ ਹਨ। ਸਮਾਂ ਆਪਣੀ ਚਾਲ ਚੱਲਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋ ਜਾਂਦੇ ਹਨ। ਉਸ ਵੇਲੇ ਸਿੱਖ ਛੋਟੇ-ਛੋਟੇ ਜਥਿਆਂ ਦੇ ਵਿੱਚ ਵੰਡੇ ਹੋਏ ਸਨ। ਇਹਨਾਂ ਜਥਿਆਂ ਨੂੰ ਇਕੱਠਾ ਕਰਕੇ 12 ਮਿਸਲਾਂ ਬਣਾਈਆਂ ਜਾਂਦੀਆਂ ਹਨ। ਇਹਨਾਂ 12 ਮਿਸਲਾਂ ਵਿੱਚੋਂ ਇੱਕ ਮਿਸਲ ਸੀ ਮਿਸਲ ਸ਼ਹੀਦਾਂ। ਜਿੱਥੇ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ, ਉੱਥੇ ਹੀ ਮਿਸਲ ਸ਼ਹੀਦਾਂ ਦੇ ਪਹਿਲੇ ਮੁਖੀ ਵੀ ਬਾਬਾ ਦੀਪ ਸਿੰਘ ਜੀ ਸਨ। ਹੁਣ ਜਿੱਥੇ ਇਹਨਾਂ ਮਿਸਲਾਂ ਦਾ ਜ਼ਿਕਰ ਚੱਲਿਆ ਤਾਂ ਇੱਕ ਗੱਲ ਹੈ ਜਿਹੜੀ ਮੈਨੂੰ ਲੱਗਦਾ ਕਿ ਆਪ ਸਭ ਨਾਲ ਸਾਂਝੀ ਕਰਨੀ ਚਾਹੀਦੀ ਆ ਕਿ ਇਹ ਜਿਹੜੇ ਮਿਸਲਾਂ ਦੇ ਸਰਦਾਰ ਸੀ, ਇਹ ਆਪਸ ਦੇ ਵਿੱਚ ਲੜਦੇ ਭਿੜਦੇ ਰਹਿੰਦੇ ਸੀ, ਬਹੁਤ ਵਾਰ ਕੱਟ ਵੱਢ ਵੀ ਹੁੰਦੀ ਆ। ਪਰ ਇਹਨਾਂ ਨੇ ਇੱਕ ਗੱਲ ਪੱਕੀ ਕੀਤੀ ਹੋਈ ਸੀ ਕਿ ਜਦੋਂ ਵੀ ਬਾਹਰੋਂ ਕੋਈ ਹਮਲਾਵਰ ਆ ਕੇ ਸਾਡੇ ਹਰਿਮੰਦਰ ਸਾਹਿਬ ਉੱਪਰ ਜਾਂ ਸਾਡੇ ਪੰਜਾਬ ਉੱਪਰ ਹਮਲਾ ਕਰੂਗਾ ਨਾ, ਤਾਂ ਫਿਰ ਅਸੀਂ ਮਿਸਲਾਂ ਵਾਲੇ ਸਰਦਾਰ ਨਹੀਂ, ਅਸੀਂ ਉਹਦੇ ਇੱਕ ਕੌਮ ਆ, ਸਿੱਖ ਕੌਮ ਆ। ਤੇ ਇਕੱਠੇ ਹੋ ਕੇ ਉਹਦਾ ਮੁਕਾਬਲਾ ਕਰਦੇ ਸੀ। ਆਪਣੀਆਂ ਸਾਰੀਆਂ ਨਿੱਜੀ ਰੰਜਿਸ਼ਾਂ ਛੱਡ ਕੇ, ਮਨ ਮਿਟਾਵ, ਗੁੱਸੇ ਗਿਲੇ ਖਤਮ ਕਰਕੇ ਇੱਕ ਹੋ ਕੇ ਚੱਲਦੇ ਸਨ। ਕਿਉਂਕਿ ਉਹਨਾਂ ਦਾ ਮੰਨਣਾ ਇਹ ਸੀ ਕਿ ਜੇਕਰ ਅਸੀਂ ਰਵਾਂਗੇ, ਸਾਡੀਆਂ ਮਿਸਲਾਂ ਰਹਿਣਗੀਆਂ, ਤਾਂ ਅਸੀਂ ਕਦੇ ਵੀ ਬਹਿ ਕੇ ਆਪਣੇ ਝਗੜੇ ਨਿਬੇੜ ਸਕਦੇ ਹਾਂ, ਜਦੋਂ ਮਰਜ਼ੀ ਅਸੀਂ ਆਪਣੇ ਮਸਲਿਆਂ ਦਾ ਹੱਲ ਕੱਢ ਲਾਂਗੇ। ਪਰ ਜੇਕਰ ਕੋਈ ਬਾਹਰ ਦਾ ਆ ਕੇ ਸਾਡੇ ਚੜ੍ਹਾਈ ਕਰਕੇ ਬਹਿ ਗਿਆ, ਤਾਂ ਫਿਰ ਨਾ ਸਾਡੀਆਂ ਇਹ ਮਿਸਲਾਂ ਰਹਿਣਗੀਆਂ ਤੇ ਨਾ ਅਸੀਂ ਰਵਾਂਗੇ, ਤੇ ਫਿਰ ਇਹਨਾਂ ਝਗੜਿਆਂ ਝੇੜਿਆਂ ਨੂੰ ਵੀ ਕੀ ਕਰਾਂਗੇ? ਸੋ ਇਹਨਾਂ ਮਿਸਲਾਂ ਦੇ ਸਰਦਾਰਾਂ ਦੀ ਸੋਚ ਤੋਂ ਸਾਡੇ ਅੱਜ ਜਿਹੜੇ ਕੌਮ ਦੇ ਲੀਡਰ ਨੇ, ਜਥੇਦਾਰ ਨੇ ਜਾਂ ਪ੍ਰਧਾਨ ਨੇ, ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ, ਸਮਝਣੀ ਚਾਹੀਦੀ ਹੈ, ਇਹ ਸੇਧ ਲੈਣੀ ਚਾਹੀਦੀ ਆ ਕਿ ਅਸੀਂ ਲੀਡਰ, ਪ੍ਰਧਾਨ ਜਾਂ ਜਥੇਦਾਰ ਬਾਅਦ 'ਚ ਹਾਂ, ਉਸ ਤੋਂ ਪਹਿਲਾਂ ਅਸੀਂ ਇੱਕ ਸਿੱਖ ਹਾਂ। ਤੇ ਜੇਕਰ ਅੱਜ ਸਾਡੇ 'ਤੇ ਵੀ ਕੋਈ ਪੀੜ ਪੈਂਦੀ ਆ ਨਾ, ਤੇ ਆਪਣੇ ਗੁੱਸੇ ਗਿਲੇ ਮਨ ਮੁਟਾਵ ਖਤਮ ਕਰਕੇ ਨਾ ਅਸੀਂ ਇੱਕ ਹੋ ਕੇ ਚੱਲੀਏ। ਸੋ ਅੱਜ ਲੋੜ ਹੈ ਸਾਨੂੰ ਆਪਣੇ ਵੱਡ ਵਡੇਰਿਆਂ, ਆਪਣੇ ਬਜ਼ੁਰਗਾਂ ਦੇ ਪੈੜਾਂ 'ਤੇ ਚੱਲਣ ਦੀ, ਉਹਨਾਂ ਦੀ ਸਿੱਖਿਆਵਾਂ ਨੂੰ ਅਪਣਾਉਣ ਦੀ। 1748 ਵਿੱਚ ਅਹਿਮਦ ਸ਼ਾਹ ਅਬਦਾਲੀ ਭਾਰਤ 'ਤੇ ਹਮਲਾ ਕਰਨ ਵਾਸਤੇ ਆਉਂਦਾ ਏ। ਉਹ 1748 ਤੋਂ ਲੈ ਕੇ 1767 ਤੱਕ ਭਾਰਤ ਉੱਪਰ 7 ਹਮਲੇ ਕਰਦਾ ਏ। ਜਦੋਂ ਉਸਦੇ ਪਹਿਲੇ 3-4 ਹਮਲੇ ਕੀਤੇ ਹੁੰਦੇ ਨੇ, ਇਹਨਾਂ 3-4 ਹਮਲਿਆਂ ਦੇ ਵਿੱਚ ਉਹ ਵੀ ਨਾਦਰ ਸ਼ਾਹ ਵਾਂਗੂ ਭਾਰਤ ਉੱਪਰ ਹਮਲਾ ਕਰਕੇ ਇੱਥੋਂ ਗੱਡਿਆਂ ਦੇ ਗੱਡੇ ਭਰ ਕੇ ਸੋਨੇ, ਹੀਰੇ, ਜਵਾਹਰਾਤ ਆਦਿ ਸਭ ਚੀਜ਼ਾਂ ਨੂੰ ਅਫਗਾਨ ਲੈ ਕੇ ਜਾਂਦਾ ਏ। ਤੇ ਇਹੀ ਨਹੀਂ, ਉਹ ਇੱਥੋਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਵੀ ਆਪਣੇ ਨਾਲ ਲੈ ਕੇ ਜਾਂਦਾ ਹੈ ਗਜਨੀ ਦੇ ਬਾਜ਼ਾਰਾਂ 'ਚ ਵੇਚਣ ਵਾਸਤੇ। ਉਹ ਭਾਰਤ ਦੀਆਂ ਬਹੂ ਬੇਟੀਆਂ ਨੂੰ, ਧੀਆਂ ਨੂੰ ਗਜਨੀ ਦੇ ਬਾਜ਼ਾਰਾਂ ਵਿੱਚ ਭੇਡਾਂ ਬੱਕਰੀਆਂ ਤੋਂ ਵੀ ਘੱਟ ਮੁੱਲ 'ਤੇ ਵੇਚਦਾ ਸੀ। ਅਜੇ ਭੇਡਾਂ ਬੱਕਰੀਆਂ ਦਾ ਵੀ ਉਹਨਾਂ ਸਮਿਆਂ ਦੇ ਵਿੱਚ 4-5 ਟਕੇ ਮਿਲ ਜਾਂਦੇ ਸੀ ਗਜਨੀ ਦੇ ਬਾਜ਼ਾਰ 'ਚ, ਪਰ ਭਾਰਤ ਦੀਆਂ ਬਹੂ ਬੇਟੀਆਂ ਦੀ ਕੀਮਤ ਸਿਰਫ 1 ਜਾਂ 2 ਟਕਾ ਹੁੰਦੀ ਸੀ। ਬਾਬਾ ਬਘੇਲ ਸਿੰਘ ਜੀ, ਸਰਦਾਰ ਚੜ੍ਹਤ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜਦੋਂ ਇਹਨਾਂ ਸਰਦਾਰਾਂ ਨੂੰ ਪਤਾ ਲੱਗਦਾ ਕਿ ਅਹਿਮਦ ਸ਼ਾਹ ਅਬਦਾਲੀ ਭਾਰਤ ਦੀਆਂ ਬਹੂ ਬੇਟੀਆਂ ਨੂੰ ਬੰਦੀ ਬਣਾ ਕੇ ਆਪਣੇ ਨਾਲ ਲੈ ਕੇ ਜਾ ਰਿਹਾ ਹੈ, ਤਾਂ ਉਹ ਇਸ ਦੇ ਟੋਲਿਆਂ ਉੱਪਰ ਵੀ ਹਮਲਾ ਕਰਕੇ ਭਾਰਤ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਕੇ ਆਉਂਦੇ ਨੇ। ਸੋ ਅੱਜ ਜਿਹੜੀ ਆਜ਼ਾਦੀ ਨੂੰ ਤੁਸੀਂ ਮਾਣ ਰਹੇ ਜੇ, ਜੇ ਇੱਜ਼ਤਾਂ ਨਾਲ ਤੁਸੀਂ ਅੱਜ ਆਪਣੇ ਘਰਾਂ 'ਚ ਬੈਠੇ ਹੋ, ਇਹ ਉਹਨਾਂ ਬਾਬਿਆਂ ਦੀ ਹੀ ਦਵਾਈ ਹੋਈ ਆ ਜਿਨ੍ਹਾਂ ਨੂੰ ਅੱਜ ਤੁਸੀਂ ਗਲਤ ਇਸ਼ਾਰੇ ਕਰਦੇ ਹੋ। ਖਾਲਸੇ ਨੇ ਬਹੁਤ ਸਾਰੀਆਂ ਧੀਆਂ ਭੈਣਾਂ ਨੂੰ ਇੱਜ਼ਤਾਂ ਸਮੇਤ ਉਹਨਾਂ ਨੂੰ ਉਹਨਾਂ ਦੇ ਘਰੇ ਛੱਡ ਕੇ ਆਏ ਸੀ। ਸਾਨੂੰ ਇਹ ਗੱਲ ਸਮਝਣੀ ਚਾਹੀਦੀ ਆ, ਨਹੀਂ ਤੇ ਜੇਕਰ ਅੱਜ ਉਹਨਾਂ ਦਾ ਰਾਜ ਹੁੰਦਾ ਜਿਹੜੇ ਸਾਡੇ 'ਤੇ ਹਮਲਾ ਕਰਨ ਆਉਂਦੇ ਸੀ, ਤਾਂ ਅੱਜ ਸ਼ਾਇਦ ਅੱਜ ਵੀ ਸਾਡੀ ਕੀਮਤ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਦੀ ਹੁੰਦੀ, ਜੋ ਉਸ ਸਮੇਂ ਸੀ। ਅਹਿਮਦ ਸ਼ਾਹ ਅਬਦਾਲੀ ਦੇ 3-4 ਹਮਲੇ ਜੋ ਸਿੱਖਾਂ ਨੇ ਨਾਕਾਮ ਕਰ ਦਿੱਤੇ ਸੀ, ਆਪਣੇ ਹਮਲਿਆਂ ਨੂੰ ਨਾਕਾਮ ਹੋਣ ਤੋਂ ਬਾਅਦ ਉਹ ਆਪਣੇ ਪੁੱਤਰ ਤੈਮੂਰ, ਜਿਸ ਨੂੰ ਉਹਨੇ ਪੰਜਾਬ ਦਾ ਗਵਰਨਰ ਬਣਾਇਆ ਸੀ, ਉਸ ਨੂੰ ਅਤੇ ਜਹਾਨ ਖਾਨ ਨੂੰ ਬੁਲਾਉਂਦਾ ਹੈ ਤੇ ਪੁੱਛਦਾ ਹੈ ਕਿ ਇਹ ਲੋਕ ਕੌਣ ਹਨ ਜਿਹੜੇ ਇਸ ਦੇ ਰਾਹ ਵਿੱਚ ਰੋੜਾ ਬਣੇ ਹੋਏ ਹਨ, ਕਿਉਂਕਿ ਮੈਂ ਤਾਂ ਮਰਾਠੇ ਨਹੀਂ ਛੱਡੇ ਤੇ ਫਿਰ ਇਹ ਲੋਕ ਕੌਣ ਨੇ? ਤਾਂ ਜਹਾਨ ਖਾਨ ਉਸ ਨੂੰ ਦੱਸਦਾ ਹੈ ਕਿ ਇਹ ਜੰਗਲਾਂ ਵਿੱਚ ਰਹਿਣ ਵਾਲੇ ਬਹੁਤ ਹੀ ਜੰਗਲੀ ਜਿਹੇ ਲੋਕ ਹਨ, ਇਹਨਾਂ ਦਾ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਪਰ ਇਹਨਾਂ ਦਾ ਜਿਹੜਾ ਰਹਿਬਰ ਹੋਇਆ ਵਾ ਉਹ ਬਹੁਤ ਕਰਨੀ ਵਾਲਾ ਸੀ। ਇਹ ਇਹਨਾਂ ਨੂੰ 3 ਚੀਜ਼ਾਂ ਦੇ ਕੇ ਗਿਆ ਆ। ਇੱਕ ਕੋਈ ਗ੍ਰੰਥ ਆ ਜਿਹਦੀ ਇਹ ਬਾਣੀ ਪੜ੍ਹਦੇ ਨੇ ਤੇ ਉਸ ਬਾਣੀ ਨੂੰ ਪੜ੍ਹ ਕੇ ਇਹ ਕੋਈ ਮਿੱਠਾ ਪਾਣੀ ਤਿਆਰ ਕਰਦੇ ਨੇ ਜਿਸ ਨੂੰ ਪੀ ਕੇ ਗਿੱਦੜ ਵੀ ਸ਼ੇਰ ਬਣ ਜਾਂਦੇ ਨੇ। ਤੇ ਫਿਰ ਇਹਨਾਂ ਦਾ ਕੋਈ ਇੱਕ ਆਬੇ ਹਯਾਤ ਹੈ। ਆਬੇ ਹਯਾਤ ਉਹਨੇ ਅੰਮ੍ਰਿਤਸਰ ਦੇ ਸਰੋਵਰ ਵਾਸਤੇ ਸ਼ਬਦ ਵਰਤਿਆ ਸੀ। ਉਹਨਾਂ ਨੂੰ ਉਹ ਇੱਕ ਆਬੇ ਹਯਾਤ ਦੇ ਕੇ ਗਿਆ ਏ ਜਿਸ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਅੱਧਾ ਮਰਿਆ ਬੰਦਾ ਵੀ ਜਿਉਂਦਾ ਹੋ ਜਾਂਦਾ ਹੈ। ਸਾਰੀ ਗੱਲ ਸੁਣਨ ਤੋਂ ਬਾਅਦ ਅਬਦਾਲੀ ਕਹਿੰਦਾ ਹੈ ਕਿ ਇਹਨਾਂ ਦੇ ਇਕੱਠੇ ਹੋਣ ਤੇ ਰੋਕ ਲਾ ਦਿੱਤੀ ਜਾਵੇ, ਨਾ ਇਹ ਪੰਜ ਇਕੱਠੇ ਹੋਣਗੇ ਤੇ ਨਾ ਹੀ ਇਹ ਅੰਮ੍ਰਿਤ ਤਿਆਰ ਕਰ ਪਾਉਣਗੇ ਜਿਸ ਨੂੰ ਪੀ ਕੇ ਗਿੱਦੜਾਂ ਤੋਂ ਸ਼ੇਰ ਬਣਦੇ ਨੇ। ਤੇ ਰਹੀ ਗੱਲ ਇਹਨਾਂ ਦੇ ਆਬੇ ਹਯਾਤ ਦੀ, ਤਾਂ ਉਸ ਨੂੰ ਪੂਰ ਦਿਓ, ਨਾ ਉਹ ਆਬੇ ਹਯਾਤ ਹੋਏਗਾ ਤੇ ਨਾ ਹੀ ਇਹ ਮਰੇ ਹੋਏ ਜਿਉਂਦੇ ਹੋਣਗੇ। ਅਬਦਾਲੀ ਦੀ ਇਸ ਗੱਲ ਨੂੰ ਹੁਕਮ ਵਿੱਚ ਲਿਆਉਂਦਿਆਂ ਹੋਇਆਂ ਮੁਗਲ ਫੌਜਾਂ ਨੇ ਦਰਬਾਰ ਸਾਹਿਬ ਨੂੰ ਤੋਪਾਂ ਦੇ ਨਾਲ ਉਡਾ ਦਿੱਤਾ ਅਤੇ ਇਸ ਦੇ ਸਰੋਵਰ ਨੂੰ ਜਾਨਵਰਾਂ ਦੀਆਂ ਹੱਡੀਆਂ ਅਤੇ ਗੰਦ ਦੇ ਨਾਲ ਪੂਰ ਕੇ ਰੱਖ ਦਿੱਤਾ।
ਇਹ ਖਬਰ ਸੁਣ ਕੇ ਬਾਬਾ ਦੀਪ ਸਿੰਘ ਜੀ ਦੇ ਡੋਲੇ ਫੜਕਣ ਲੱਗ ਜਾਂਦੇ ਹਨ। ਗੁੱਸੇ ਨਾਲ ਉਹਨਾਂ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ। ਉਹਨਾਂ ਦਾ ਹੱਥ ਕਲਮ ਤੋਂ ਛੁੱਟ ਕੇ 18 ਸੇਰ ਦੇ ਦੋ ਧਾਰੀ ਖੰਡੇ ਨੂੰ ਜਾ ਕੇ ਪੈ ਜਾਂਦਾ ਹੈ। ਉਸ ਵੇਲੇ ਬਾਬਾ ਜੀ ਦੀ ਉਮਰ 75 ਸਾਲ ਦੀ ਹੁੰਦੀ ਹੈ। ਹੁਣ ਇੱਥੇ ਇੱਕ ਕਿੰਨੀ ਅਚਰਜ ਵਾਲੀ ਗੱਲ ਆ ਕਿ ਜਦੋਂ ਭਰ ਜਵਾਨੀ ਸੀ ਬਾਬਾ ਜੀ ਉੱਪਰ, ਤਾਂ ਉਹ ਸਾਰੀ ਉਮਰ ਕਲਮ ਚਲਾਉਂਦੇ ਰਹੇ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਲਿਖਦੇ ਰਹੇ, ਖਜ਼ਾਨਾ ਪੋਥੀਆਂ ਲਿਖਦੇ ਰਹੇ, ਤੇ ਹੁਣ ਜਦੋਂ ਕਲਮ ਚਲਾਉਣ ਦਾ ਸਮਾਂ ਸੀ ਤਾਂ ਉਹਨਾਂ ਨੇ ਆਪਣਾ ਹੱਥ ਖੰਡੇ ਨੂੰ ਪਾ ਲਿਆ। ਉਹ ਦਮਦਮਾ ਸਾਹਿਬ ਦੀ ਧਰਤੀ ਤੋਂ ਅਰਦਾਸ ਕਰਕੇ ਤੁਰਦੇ ਹਨ ਕਿ ਜਦ ਤੱਕ ਮੈਂ ਤੇਰੇ ਦਰ ਘਰ ਦੇ ਹੋਈ ਬੇਅਦਬੀ ਦਾ ਬਦਲਾ ਨਹੀਂ ਲੈ ਲੈਂਦਾ, ਉਦੋਂ ਤੱਕ ਮੈਂ ਆਪਣੇ ਪ੍ਰਾਣ ਨਹੀਂ ਤਿਆਗਾਂਗਾ। ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਤੁਰਦੇ ਹਨ ਤਾਂ ਉਹਨਾਂ ਦੇ ਨਾਲ ਸਿਰਫ 4-5 ਸਿੰਘ ਹੁੰਦੇ ਹਨ। ਭਿੱਖੀਵਿੰਡ ਖੇਮਕਰਨ ਦੇ ਰਸਤੇ ਤੋਂ ਹੁੰਦੇ ਹੁੰਦੇ ਜਦੋਂ ਤਰਨਤਾਰਨ ਪਹੁੰਚਦੇ ਹਨ ਤਾਂ ਉੱਥੋਂ ਤੱਕ ਆਉਂਦੇ ਆਉਂਦੇ ਸਿੰਘਾਂ ਦੀ ਗਿਣਤੀ 5000 ਹੋ ਜਾਂਦੀ ਆ। ਹੁਣ ਤਰਨਤਾਰਨ ਸਾਹਿਬ ਵਿਖੇ ਇੱਕ ਵਾਰ ਫਿਰ ਅਰਦਾਸ ਕੀਤੀ ਜਾਂਦੀ ਆ, ਹੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ, ਮੈਂ ਗੁਰੂ ਰਾਮਦਾਸ ਜੀ ਦੇ ਦਰ ਦੀ ਹੋਈ ਬੇਅਦਬੀ ਦਾ ਬਦਲਾ ਲੈਣ ਜਾ ਰਿਹਾ, ਆਪ ਜੀ ਕਿਰਪਾ ਕਰਿਓ, ਅੰਗ ਸੰਗ ਸਹਾਈ ਹੋਣਾ। ਅਰਦਾਸ ਕਰਨ ਤੋਂ ਬਾਅਦ ਦਰਬਾਰ ਸਾਹਿਬ ਵੱਲ ਅੱਗੇ ਵਧਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਆਪਣੇ ਦੋ ਧਾਰੀ ਖੰਡੇ ਦੇ ਨਾਲ ਧਰਤੀ ਉੱਪਰ ਲਕੀਰ ਖਿੱਚਦੇ ਨੇ ਤੇ ਸਿੰਘਾਂ ਨੂੰ ਵੰਗਾਰ ਕੇ ਕਹਿੰਦੇ ਹਨ ਕਿ ਅਜੇ ਵੀ ਤੁਹਾਡੇ ਕੋਲ ਟਾਈਮ ਹੈ, ਜਿਨ੍ਹਾਂ ਨੂੰ ਆਪਣੇ ਪਰਿਵਾਰਾਂ ਨਾਲ ਪਿਆਰ ਹੈ, ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਹੈ, ਅਜੇ ਵੀ ਪਿੱਛੇ ਮੁੜ ਜਾਵੋ, ਕਿਸੇ ਨੂੰ ਕੁਝ ਨਹੀਂ ਕਿਹਾ ਜਾਵੇਗਾ। ਪਰ ਜੋ ਸਿਰ ਧੜ ਦੀ ਬਾਜੀ ਲਾਉਣ ਲਈ ਤਿਆਰ ਹਨ, ਗੁਰੂ ਰਾਮਦਾਸ ਜੀ ਦੇ ਦਰ ਵਾਸਤੇ ਆਪਣਾ ਸੀਸ ਕਟਾਉਣ ਲਈ ਤਿਆਰ ਹਨ, ਉਹ ਇਸ ਲੀਕ ਨੂੰ ਪਾਰ ਕਰਕੇ ਮੇਰੇ ਪਿੱਛੇ ਆ ਜਾਣ। ਇਤਿਹਾਸ ਗਵਾਹ ਹੈ ਕਿ ਕਿਸੇ ਵੀ ਸਿੰਘ ਨੇ ਇੱਕ ਮਿੰਟ ਵੀ ਨਹੀਂ ਲਾਇਆ, ਸਾਰੇ ਦੇ ਸਾਰੇ ਸਿੰਘ ਲੀਕ ਪਾਰ ਕਰਕੇ ਬਾਬਾ ਜੀ ਵਾਲੇ ਪਾਸੇ ਆ ਕੇ ਖੜ੍ਹੇ ਹੋ ਗਏ। ਇਸ ਤੋਂ ਬਾਅਦ ਬਾਬਾ ਜੀ ਆਪਣੇ ਜੱਥੇ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਵਧਦੇ ਹਨ। ਉਹਨਾਂ ਦੀ ਕੀਤੀ ਇਸ ਅਰਦਾਸ ਨੂੰ punjabi ਦਾ ਇੱਕ ਸ਼ਾਇਰ ਇਸ ਤਰ੍ਹਾਂ ਲਿਖਦਾ ਹੈ: ਭਾਜੜਾਂ ਸਿੱਖੀ ਦੇ ਵੈਰੀਆਂ ਨੂੰ ਪਾਵਾਂਗਾ ਮੈਂ, ਸਿੱਖੀ ਸਿਦਕ ਨੂੰ ਦਾਗ ਨਾ ਲਾਵਾਂਗਾ ਮੈਂ, ਕੜਾਹ ਪ੍ਰਸ਼ਾਦ ਗੁਰੂ ਘਰ ਚੜਾਉਂਦੇ ਨੇ ਲੋਕੀ, ਐ ਪਰ ਸੀਸ ਪ੍ਰਸ਼ਾਦ ਚੜਾਵਾਂਗਾ ਮੈਂ। ਅਰਦਾਸ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਆਪਣੇ ਚਿੱਟੇ ਰੰਗ ਦੇ ਘੋੜੇ ਤੇ ਸਵਾਰ ਹੋ ਕੇ ਇੱਕ ਹੱਥ 'ਚ 18 ਸੇਰ ਦਾ ਦੋ ਧਾਰੀ ਖੰਡਾ ਤੇ ਦੂਜੇ ਹੱਥ ਵਿੱਚ ਓਨੇ ਹੀ ਭਾਰ ਦਾ ਗੁਰਜ ਚੱਕ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ ਹਨ। ਹੁਣ ਗੁਰਜ ਨੂੰ ਲੈ ਕੇ ਕਈਆਂ ਦੇ ਮਨ ਵਿੱਚ ਸ਼ੰਕਾ ਵੀ ਆਉਂਦਾ ਹੈ, ਕਿਉਂਕਿ ਅਸੀਂ ਜ਼ਿਆਦਾਤਰ ਬਾਬਾ ਜੀ ਦੇ ਖੰਡੇ ਦਾ ਜ਼ਿਕਰ ਸੁਣਿਆ ਹੈ, ਗੁਰਜ ਦਾ ਨਹੀਂ। ਤਾਂ ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਮੁਗਲ ਜਰਨੈਲ ਕਰੀਮ ਬਖਸ਼ ਨੂੰ ਬਾਬਾ ਦੀਪ ਸਿੰਘ ਜੀ ਨੇ ਸਿਰ ਵਿੱਚ ਗੁਰਜ ਮਾਰ ਕੇ ਹੀ ਮਾਰਿਆ ਸੀ ਤੇ ਉਸ ਗੁਰਜ ਦੇ ਦਰਸ਼ਨ ਤੁਸੀਂ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਰ ਸਕਦੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਰੋਜ਼ ਰਹਿਰਾਸ ਸਾਹਿਬ ਜੀ ਤੋਂ ਬਾਅਦ ਸ਼ਸਤਰਾਂ ਦਰਸ਼ਨ ਕਰਾਏ ਜਾਂਦੇ ਹਨ, ਜਿਨ੍ਹਾਂ ਵਿੱਚ ਬਾਬਾ ਦੀਪ ਸਿੰਘ ਜੀ ਦੇ ਬਾਕੀ ਸ਼ਸਤਰਾਂ ਦੇ ਨਾਲ ਇਹ ਗੁਰਜ ਵੀ ਮੌਜੂਦ ਹੈ। ਤਰਨਤਾਰਨ ਤੋਂ ਚੱਲ ਕੇ ਬਾਬਾ ਦੀਪ ਸਿੰਘ ਜੀ ਜਦੋਂ ਗੋਲਵਾੜ ਵਿਖੇ ਪਹੁੰਚਦੇ ਹਨ ਤਾਂ ਉੱਥੇ ਉਹਨਾਂ ਦਾ ਸਾਹਮਣਾ ਜਹਾਨ ਖਾਨ ਦੇ ਨਾਲ ਹੋ ਜਾਂਦਾ ਹੈ, ਜੋ ਆਪਣੀ ਫੌਜ ਨੂੰ ਲੈ ਕੇ ਬਾਬਾ ਦੀਪ ਸਿੰਘ ਜੀ ਨੂੰ ਰੋਕਣ ਵਾਸਤੇ ਆ ਰਿਹਾ ਹੁੰਦਾ ਹੈ। ਹੁਣ ਉੱਥੇ ਜੇਕਰ ਦੋਨਾਂ ਫੌਜਾਂ ਦੀ ਤੁਲਨਾ ਕੀਤੀ ਜਾਵੇ ਤਾਂ ਬਾਬਾ ਦੀਪ ਸਿੰਘ ਜੀ ਜੱਥੇ ਦੇ ਵਿੱਚ ਕੌਣ ਨੇ? ਉਹ ਲੋਕ ਜੋ ਕਿਰਤੀ ਨੇ, ਕਾਮੇ ਨੇ, ਕਿਸਾਨ ਨੇ, ਜਿਨ੍ਹਾਂ ਦੇ ਕੋਲ ਕੋਈ ਬਹੁਤੇ ਵਧੀਆ ਜਾਂ ਆਧੁਨਿਕ ਹਥਿਆਰ ਨਹੀਂ ਹਨ। ਡਾਂਗਾ ਸੋਟੇ ਨੇ, ਤਲਵਾਰਾਂ ਨੇ, ਭਾਲੇ ਨੇ, ਨੇਜੇ ਨੇ, ਤੀਰ ਨੇ, ਬਸ ਇਹੀ ਕੁਛ ਨੇ, ਜਾਂ ਵੱਧ ਤੋਂ ਵੱਧ ਉਹਨਾਂ ਦੇ ਜਿਹੜੇ ਖੇਤੀ ਵਾਲੇ ਸੰਦ ਹੁੰਦੇ ਨੇ ਉਹ ਨੇ ਉਹਨਾਂ ਕੋਲ। ਤੇ ਦੂਜੇ ਪਾਸੇ ਜਿਹੜੀ ਜਹਾਨ ਖਾਨ ਦੀ ਫੌਜ ਆ, ਉਹ ਜੰਗੀ ਸਾਜ਼ੋ ਸਮਾਨ ਦੇ ਨਾਲ ਪੂਰੀ ਤਰ੍ਹਾਂ ਲੈਸ ਆ। ਉਹਨਾਂ ਕੋਲ ਪਿਸਟਲ ਨੇ, ਉਹਨਾਂ ਕੋਲ ਤੋਪਾਂ ਨੇ, ਵਧੀਆ ਹਥਿਆਰ ਨੇ ਉਹਨਾਂ ਦੇ ਕੋਲ, ਤੇ ਉਹਨਾਂ ਦੀ ਗਿਣਤੀ ਬਾਬਾ ਜੀ ਦੇ ਜੱਥੇ ਵਾਲੇ ਸਿੰਘਾਂ ਤੋਂ ਵੀ ਕਿਤੇ ਜ਼ਿਆਦਾ ਆ। ਪਰ ਫਿਰ ਵੀ ਸਿੰਘ ਬਿਨਾਂ ਡਰੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਗਾ ਕੇ ਜਹਾਨ ਖਾਨ ਦੀ ਫੌਜ ਉੱਪਰ ਟੁੱਟ ਕੇ ਪੈ ਜਾਂਦੇ ਹਨ।
ਜਹਾਨ ਖਾਨ ਹਾਥੀ ਉੱਪਰ ਬੈਠ ਕੇ ਸਿੰਘਾਂ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਜੱਥੇ ਵਿੱਚ ਇੱਕ ਭਾਈ ਲਛਮਣ ਸਿੰਘ ਹੁੰਦੇ ਹਨ, ਜੋ ਕਾਫੀ ਦੇਰ ਤੋਂ ਕਿਸੇ ਤਾਂਘ ਵਿੱਚ ਹੁੰਦੇ ਨੇ। ਹੁਣ ਇਸ ਜੰਗ ਦੇ ਵਿੱਚ ਅੱਜ ਦੀਆਂ ਫਿਲਮਾਂ ਵਰਗਾ ਇੱਕ ਸੀਨ ਵਾਪਰਦਾ ਹੈ। ਜਦੋਂ ਜਹਾਨ ਖਾਨ ਆਪਣੇ ਹਾਥੀ ਉੱਪਰ ਬੈਠ ਕੇ ਸਿੰਘਾਂ ਨਾਲ ਲੜਦਾ ਹੋਇਆ ਉਹਨਾਂ ਵੱਲ ਨੂੰ ਅੱਗੇ ਵੱਧਦਾ ਹੈ, ਤਾਂ ਉਸ ਦਾ ਹਾਥੀ ਇੱਕ 5 ਕੁ ਫੁੱਟ ਮਿੱਟੀ ਦੇ ਟਿੱਬੇ ਦੇ ਕੋਲ ਆਉਂਦਾ ਹੈ। ਜਹਾਨ ਖਾਨ ਦੇ ਹਾਥੀ ਨੂੰ ਮਿੱਟੀ ਦੇ ਟਿੱਬੇ ਕੋਲ ਆਇਆ ਵੇਖ ਕੇ ਭਾਈ ਲਛਮਣ ਸਿੰਘ ਜੀ ਆਪਣੇ ਘੋੜੇ ਨੂੰ ਤੂਫਾਨ ਵਾਂਗ ਭਜਾਉਂਦੇ ਹਨ। ਉਹ ਮੁਗਲ ਫੌਜ ਨੂੰ ਆਪਣੇ ਘੋੜੇ ਦੇ ਨਾਲ ਚੀਰਦੇ ਹੋਏ ਉਸ ਮਿੱਟੀ ਦੇ ਟਿੱਬੇ ਉੱਪਰ ਆਪਣੇ ਘੋੜੇ ਨੂੰ ਚੜ੍ਹਾ ਕੇ ਜਹਾਨ ਖਾਨ ਦੇ ਹਾਥੀ ਕੋਲ ਛਾਲ ਮਰਵਾ ਦਿੰਦੇ ਹਨ। ਜਦੋਂ ਉਹਨਾਂ ਦਾ ਘੋੜਾ ਜਹਾਨ ਖਾਨ ਦੇ ਹਾਥੀ ਕੋਲ ਛਾਲ ਮਾਰਦਾ ਹੈ, ਤਾਂ ਭਾਈ ਲਛਮਣ ਸਿੰਘ ਜੀ ਬਿਜਲੀ ਦੀ ਫੁਰਤੀ ਦੇ ਨਾਲ ਇੱਕ ਕਿਰਪਾਨ ਕੱਢ ਕੇ ਉਸ ਦਾ ਵਾਰ ਜਹਾਨ ਖਾਨ ਦੀ ਧੌਣ ਤੇ ਕਰਦੇ ਹਨ ਕਿ ਜਹਾਨ ਖਾਨ ਦਾ ਸਿਰ ਧੂੜਾਂ ਚੱਟ ਰਿਹਾ ਹੁੰਦਾ ਹੈ। ਹੁਣ ਇਹ ਉਹ ਸਮਾਂ ਸੀ ਜਦੋਂ ਜੰਗਾਂ ਆਪਣੇ ਜਰਨੈਲਾਂ ਦੇ ਸਿਰ ਤੇ ਲੜੀਆਂ ਜਾਂਦੀਆਂ ਸਨ, ਪਰ ਜਦੋਂ ਇਹਨਾਂ ਦੀ ਫੌਜ ਦਾ ਜਰਨੈਲ ਹੀ ਮਾਰਿਆ ਗਿਆ ਤਾਂ ਸਾਰੀ ਮੁਗਲ ਫੌਜ ਦੇ ਵਿੱਚ ਭਗਦੜ ਮੱਚ ਜਾਂਦੀ ਹੈ। ਇਹ ਫੌਜ ਮੁੜਦੇ ਪੈਰੀ ਪਿੱਛੇ ਲਾਹੌਰ ਵੱਲ ਨੂੰ ਭੱਜਣੀ ਸ਼ੁਰੂ ਹੋ ਜਾਂਦੀ ਹੈ। ਸਿੰਘਾਂ ਨੇ ਇਹ ਜੰਗ ਦਾ ਮੈਦਾਨ ਫਤਿਹ ਕਰ ਲਿਆ ਸੀ ਤੇ ਹੁਣ ਫੇਰ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਵਧਣ ਲੱਗਦੇ ਨੇ। ਜਿਹੜੀ ਫੌਜ ਸਿੰਘਾਂ ਕੋਲੋਂ ਹਾਰ ਕੇ ਲਾਹੌਰ ਵੱਲ ਨੂੰ ਜਾ ਰਹੀ ਸੀ, ਉਹਨਾਂ ਨੂੰ ਰਸਤੇ ਵਿੱਚ ਤੈਮੂਰ ਮਿਲ ਜਾਂਦਾ ਹੈ। ਤੈਮੂਰ ਆਪਣੀ ਹੋਰ ਫੌਜ ਲੈ ਕੇ ਸਿੰਘਾਂ ਨੂੰ ਰੋਕਣ ਵਾਸਤੇ ਆ ਰਿਹਾ ਹੁੰਦਾ ਹੈ। ਜਿਹੜੀ ਫੌਜ ਹਾਰ ਕੇ ਲਾਹੌਰ ਵੱਲ ਨੂੰ ਭੱਜ ਰਹੀ ਸੀ, ਉਹ ਉਸ ਫੌਜ ਨੂੰ ਵੀ ਆਪਣੇ ਨਾਲ ਦੁਬਾਰਾ ਰਲਾ ਕੇ ਸਿੰਘਾਂ ਉੱਪਰ ਹਮਲਾ ਕਰਨ ਵਾਸਤੇ ਅੱਗੇ ਵਧਦਾ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਸਿੰਘਾਂ ਅਤੇ ਮੁਗਲਾਂ ਦੇ ਵਿੱਚ ਜੰਗ ਸ਼ੁਰੂ ਹੁੰਦਾ ਹੈ। ਇਹ ਜੰਗ ਜਿੱਥੇ ਅੱਜ ਗੁਰਦੁਆਰਾ ਟਾਹਲਾ ਸਾਹਿਬ ਬਣਿਆ ਹੈ, ਉਸ ਜਗ੍ਹਾ ਤੇ ਹੁੰਦਾ ਹੈ। ਇਸ ਵਾਰ ਮੁਗਲਾਂ ਦੀ ਗਿਣਤੀ ਸਿੰਘਾਂ ਨਾਲੋਂ ਦੂਣੀ ਤੀਣੀ ਸੀ ਤੇ ਉਹ ਸਿੰਘਾਂ ਉੱਪਰ ਭਾਰੀ ਪੈ ਰਹੇ ਸੀ, ਪਰ ਫਿਰ ਵੀ ਸਿੰਘ ਹਾਰ ਨਹੀਂ ਸੀ ਮੰਨ ਰਹੇ। ਉਹ ਉਨੇ ਹੀ ਜੋਸ਼ ਨਾਲ, ਉਨੇ ਹੀ ਜਨੂੰਨ ਨਾਲ ਡਟ ਕੇ ਮੁਕਾਬਲਾ ਕਰ ਰਹੇ ਸੀ ਮੁਗਲਾਂ ਦਾ। ਜਿਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦਾ ਘੋੜਾ ਸ਼ਹੀਦ ਹੋ ਜਾਂਦਾ ਹੈ ਤੇ ਬਾਬਾ ਦੀਪ ਸਿੰਘ ਜੀ ਪੈਦਲ ਹੀ ਦੁਸ਼ਮਣਾਂ ਨਾਲ ਲੜਦੇ ਹੋਏ ਅੱਗੇ ਵੱਲ ਨੂੰ ਵਧਦੇ ਹਨ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਆਪਣੀ ਕਿਤਾਬ ਗੁਰਮਤਿ ਨਾਮ ਅਭਿਆਸ ਕਮਾਈ ਦੇ ਪਹਿਲੇ ਪੰਨੇ ਦੀ ਭੂਮਿਕਾ ਉੱਪਰ ਲਿਖਦੇ ਹਨ, ਬਾਬਾ ਦੀਪ ਸਿੰਘ ਜੀ ਦੇ ਸਰੀਰ ਵਿੱਚੋਂ ਨਾਮ ਦੀ ਇੱਕ ਐਸੀ ਤਰੰਗ ਉੱਠਦੀ ਸੀ ਕਿ ਉਹਨਾਂ ਦਾ ਖੰਡਾ ਜਿਸ ਦੇ ਸਿਰ ਤੇ ਵੀ ਪੈਂਦਾ ਸੀ, ਉਸ ਦੇ ਉੱਪਰ ਵੀ ਉਸ ਦਾ ਅਸਰ ਹੋ ਜਾਂਦਾ ਸੀ। ਬਾਬਾ ਦੀਪ ਸਿੰਘ ਜੀ ਮੁਗਲ ਸਿਪਾਹੀਆਂ ਨੂੰ ਗਾਜਰ ਮੂਲੀ ਦੇ ਵਾਂਗ ਵੱਢਦੇ ਹੋਏ ਅੱਗੇ ਵਧ ਰਹੇ ਹੁੰਦੇ ਨੇ ਕਿ ਇਹ ਦੇਖ ਕੇ ਉਹਨਾਂ ਦਾ ਜਰਨੈਲ ਅਯਾਨ ਖਾਨ ਬਾਬਾ ਦੀਪ ਸਿੰਘ ਜੀ ਨੂੰ ਲਲਕਾਰ ਕੇ ਕਹਿੰਦਾ ਹੈ, ਕਿਉਂ ਆਪਣੇ ਬੰਦੇ ਮਰਵਾਉਣੇ ਆ, ਆਪਾਂ ਦੋਵੇਂ ਆਪਸ 'ਚ ਨਿਬੜ ਲੈਂਦੇ ਆ, ਜਿਹੜਾ ਬਚ ਗਿਆ ਉਸ ਦੀ ਫਤਿਹ ਹੋਊਗੀ। ਹੁਣ ਇੱਕ ਪਾਸੇ 75 ਸਾਲ ਦੇ ਬਜ਼ੁਰਗ ਬਾਬਾ ਦੀਪ ਸਿੰਘ ਜੀ ਤੇ ਦੂਜੇ ਪਾਸੇ 35 ਸਾਲਾਂ ਦਾ ਨੌਜਵਾਨ ਅਯਾਨ ਖਾਨ ਹੁੰਦਾ ਏ। ਦੋਨਾਂ ਦੇ ਵਿੱਚ ਬਹੁਤ ਘਮਸਾਨ ਦਾ ਯੁੱਧ ਹੁੰਦਾ ਹੈ, ਕਿਉਂਕਿ ਅਯਾਨ ਖਾਨ ਵੀ ਬਹੁਤ ਬਹਾਦਰ ਯੋਧਾ ਸੀ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ ਕਿ ਦੋਵੇਂ ਸੂਰਮੇ ਲੜਦੇ ਲੜਦੇ ਅਖੀਰ ਤੇ ਇੱਕ ਅਜਿਹਾ ਇਕੱਠਾ ਵਾਰ ਕਰਦੇ ਹਨ ਕਿ ਦੋਨਾਂ ਸੂਰਮਿਆਂ ਦੇ ਸੀਸ ਧੜ ਤੋਂ ਅਲੱਗ ਹੋ ਜਾਂਦੇ ਨੇ। ਹੁਣ ਡਾਕਟਰ ਤੇਜਾ ਸਿੰਘ ਜੀ ਤੇ ਪ੍ਰੋਫੈਸਰ ਮਦਨਜੀਤ ਕੌਰ ਜੀ, ਇਹਨਾਂ ਦਾ ਮੰਨਣਾ ਆ ਕਿ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਨਹੀਂ ਸੀ ਹੋਇਆ, ਸਗੋਂ ਕੋਈ ਡੂੰਘਾ ਫੱਟ ਲੱਗਾ ਸੀ ਜਿਸ ਨੂੰ ਬਾਬਾ ਜੀ ਨੇ ਆਪਣੇ ਹੱਥ ਨਾਲ ਰੋਕ ਕੇ ਰੱਖ ਲਿਆ ਸੀ ਤਾਂ ਜੋ ਖੂਨ ਨਾ ਵਹਿ ਸਕੇ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਸੀਸ ਧੜ ਤੋਂ ਅਲੱਗ ਹੋ ਜਾਊਗਾ ਤੇ ਉਸ ਨੂੰ ਬਾਅਦ ਵਿੱਚ ਚੁੱਕ ਕੇ ਆਪਣੀ ਤਲੀ ਤੇ ਟਿਕਾ ਲੈਣਾ, ਇਹ ਤਾਂ ਫਿਰ ਕਰਾਮਾਤ ਹੋ ਜਾਂਦੀ ਹੈ ਤੇ ਸਿੱਖੀ ਦੇ ਵਿੱਚ ਕਰਾਮਾਤ ਦੀ ਕੋਈ ਥਾਂ ਨਹੀਂ। ਪਰ ਇੱਥੇ ਹੁਣ ਮੇਰਾ ਇੱਕ ਨਿੱਜੀ ਵਿਚਾਰ ਹੈ ਕਿ ਬਾਬਾ ਦੀਪ ਸਿੰਘ ਜੀ ਕੋਈ ਆਮ ਸ਼ਖਸੀਅਤ ਨਹੀਂ ਸਨ, ਇਹ ਉਹ ਸਨ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਸ਼ੀਰਵਾਦ ਦਿੱਤਾ ਸੀ ਕਿ ਤੁਹਾਡਾ ਬਚਨ ਕਦੇ ਵੀ ਖਾਲੀ ਨਹੀਂ ਜਾਊਗਾ, ਤੁਸੀਂ ਜੋ ਪ੍ਰਣ ਕਰੋਗੇ ਉਸ ਨੂੰ ਮੌਤ ਵੀ ਨਹੀਂ ਟਾਲ ਸਕਦੀ। ਉਹਨਾਂ ਨੇ ਖੁਦ ਗੁਰੂ ਗੋਬਿੰਦ ਸਿੰਘ ਜੀ ਦੇ ਪਾਸੋਂ ਅੰਮ੍ਰਿਤ ਛਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਉਹਨਾਂ ਦੇ ਸਿਰ ਤੇ ਸੀ। ਤੇ ਇਹ ਕੋਈ ਕਰਾਮਾਤ ਨਹੀਂ, ਸਗੋਂ ਰੂਹਾਨੀਅਤ ਆ, ਤੇ ਰੂਹਾਨੀਅਤ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ। ਹੁਣ ਅੱਜ ਜੇਕਰ ਕੋਈ ਮੈਨੂੰ ਕਹੇ ਕਿ ਚੀਜ਼ ਸਾਬਤ ਕਰਕੇ ਵਿਖਾ, ਤਾਂ ਮੈਂ ਇੰਨੀ ਕਮਾਈ ਵਾਲਾ ਨਹੀਂ ਆ ਕਿ ਮੈਂ ਇਸ ਨੂੰ ਸਾਬਤ ਕਰ ਸਕਾਂ। ਪਰ ਹਾਂ, ਜੋ ਸਿੰਘ ਕਮਾਈ ਵਾਲੇ ਹੁੰਦੇ ਨੇ ਉਹ ਸਾਬਤ ਕਰਦੇ ਨੇ। ਤੇ ਆਪਾਂ ਇਤਿਹਾਸ ਵਿੱਚੋਂ ਭਾਈ ਤਾਰੂ ਸਿੰਘ ਜੀ ਦੀ ਵੀ ਉਦਾਹਰਨ ਲੈ ਸਕਦੇ ਹਾਂ। ਉਹਨਾਂ ਨੇ ਵੀ ਬਚਨ ਕੀਤੇ ਸੀ ਕਿ ਜਦ ਤੱਕ ਜ਼ਕਰੀਆ ਖਾਨ ਨਹੀਂ ਮਾਰਿਆ ਜਾਂਦਾ, ਮੇਰੀ ਮੌਤ ਵੀ ਨਹੀਂ ਹੋਊਗੀ। ਤੇ ਉਹ ਵੀ ਬਿਨਾਂ ਖੋਪੜ ਤੋਂ 21 ਦਿਨ ਤੱਕ ਜਿਉਂਦੇ ਰਹੇ ਸਨ, ਉਦੋਂ ਤੱਕ ਜਦੋਂ ਤੱਕ ਜ਼ਕਰੀਆ ਖਾਨ ਮਰ ਨਹੀਂ ਜਾਂਦਾ। ਸੋ ਇਹ ਰੂਹਾਨੀਅਤ ਹੁੰਦੀ ਹੈ ਜੋ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਆ? ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ ਜਾਂ ਕੋਈ ਡੂੰਘਾ ਫੱਟ ਲੱਗਾ ਸੀ? ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਜਦੋਂ ਇਕੱਠਾ ਵਾਰ ਕਰਨ ਦੇ ਨਾਲ ਅਯਾਨ ਖਾਨ ਤੇ ਬਾਬਾ ਦੀਪ ਸਿੰਘ ਜੀ ਦੇ ਸੀਸ ਧੜ ਤੋਂ ਅਲੱਗ ਹੋ ਜਾਂਦੇ ਨੇ, ਤਾਂ ਉਸ ਵੇਲੇ ਇੱਕ ਸਿੰਘ ਬਾਬਾ ਦੀਪ ਸਿੰਘ ਜੀ ਨੂੰ ਆਵਾਜ਼ ਦੇ ਕੇ ਕਹਿੰਦਾ ਹੈ ਕਿ ਬਾਬਾ ਜੀ, ਤੁਸੀਂ ਤਾਂ ਪ੍ਰਣ ਕੀਤਾ ਸੀ ਕਿ ਤੁਸੀਂ ਹਰਿਮੰਦਰ ਸਾਹਿਬ ਵਿਖੇ ਪਹੁੰਚਣ ਤੋਂ ਪਹਿਲਾਂ ਆਪਣੇ ਪ੍ਰਾਣ ਨਹੀਂ ਤਿਆਗੋਗੇ, ਤੇ ਜੇਕਰ ਹੁਣ ਤੁਸੀਂ ਸ਼ਹੀਦ ਹੋ ਗਏ ਤਾਂ ਤੁਹਾਡਾ ਇਹ ਪ੍ਰਾਣ ਵਿੱਚੇ ਰਹਿ ਜਾਏਗਾ, ਉਸ ਦਾ ਕੀ ਹੋਵੇਗਾ? ਇਤਿਹਾਸਕਾਰ ਦੱਸਦੇ ਨੇ ਕਿ ਉਸ ਸਿੰਘ ਦੇ ਇੰਨਾ ਕਹਿਣ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦਾ ਸਰੀਰ ਦੁਬਾਰਾ ਹਰਕਤ ਵਿੱਚ ਆਉਂਦਾ ਹੈ। ਬਾਬਾ ਦੀਪ ਸਿੰਘ ਜੀ ਆਪਣੇ ਸੀਸ ਨੂੰ ਖੱਬੀ ਤਲੀ ਤੇ ਰੱਖ ਕੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਹੋਏ ਫਿਰ ਦੁਬਾਰਾ ਅੱਗੇ ਵਧਣ ਲੱਗਦੇ ਨੇ। ਤੇ ਜਦੋਂ ਮੁਗਲ ਇਹ ਵੇਖਦੇ ਨੇ ਕਿ ਬਾਬਾ ਦੀਪ ਸਿੰਘ ਜੀ ਦਾ ਪੂਰਾ ਸਰੀਰ ਲਹੂ ਨਾਲ ਗੜੋਚ ਹੋ ਚੁੱਕਾ ਹੈ, ਪਰ ਫਿਰ ਵੀ ਬਾਬਾ ਦੀਪ ਸਿੰਘ ਜੀ ਬਿਨਾਂ ਸੀਸ ਤੋਂ ਲੜ ਰਹੇ ਨੇ, ਤਾਂ ਉਹ ਡਰ ਕੇ ਵਾਪਸ ਲਾਹੌਰ ਵੱਲ ਨੂੰ ਭੱਜਦੇ ਨੇ। ਉਹ ਕਹਿੰਦੇ ਨੇ ਕਿ ਸਾਨੂੰ ਜਿਉਂਦਿਆਂ ਨਾਲ ਲੜਨਾ ਆਉਂਦਾ ਏ, ਪਰ ਇਹ ਤਾਂ ਮਰ ਕੇ ਵੀ ਲੜਦੇ ਹਨ, ਸਾਨੂੰ ਮਰਿਆਂ ਨਾਲ ਲੜਨਾ ਤਾਂ ਸਿਖਾਇਆ ਹੀ ਨਹੀਂ ਗਿਆ। ਇਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦਰਬਾਰ ਸਾਹਿਬ ਪਹੁੰਚਦੇ ਨੇ ਤੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਆਪਣਾ ਸੀਸ ਭੇਟ ਕਰਕੇ ਆਪਣੇ ਪ੍ਰਣ ਨੂੰ ਪੂਰਾ ਕਰਦੇ ਨੇ। ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਜਿਸ ਜਗ੍ਹਾ ਉੱਪਰ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਸੀ, ਅੱਜ ਵੀ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਉਸ ਜਗ੍ਹਾ ਤੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣਾਇਆ ਗਿਆ ਹੈ ਅਤੇ ਜਿਸ ਜਗ੍ਹਾ ਤੇ ਬਾਬਾ ਦੀਪ ਸਿੰਘ ਜੀ ਦੇ ਬਾਕੀ ਦੇ ਸਰੀਰ ਦਾ ਸੰਸਕਾਰ ਹੋਇਆ ਸੀ, ਉਸ ਜਗ੍ਹਾ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਣਾਇਆ ਗਿਆ ਹੈ। ਸੋ ਇਹ ਸੀ ਬਾਬਾ ਦੀਪ ਸਿੰਘ ਜੀ ਦੇ ਜੀਵਨ ਦਾ ਸੰਪੂਰਨ ਇਤਿਹਾਸ। ਤੇ ਜਾਂਦੇ ਜਾਂਦੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਕਿ ਸਾਡੇ ਦਰਬਾਰ ਸਾਹਿਬ ਨੂੰ 84 ਤੱਕ ਬਹੁਤ ਵਾਰ ਢਾਇਆ ਗਿਆ, ਪਰ ਸਿੱਖਾਂ ਨੇ ਕਦੀ ਵੀ ਇਸ ਗੱਲ ਦੀ ਉਡੀਕ ਨਹੀਂ ਕੀਤੀ ਕਿ ਸਾਡਾ ਰਾਜ ਆਊਗਾ ਤਾਂ ਫਿਰ ਅਸੀਂ ਇਸ ਨੂੰ ਕਾਇਮ ਕਰ ਲਾਂਗੇ। ਕਿਉਂਕਿ ਸੋਚਣ ਵਾਲੀ ਗੱਲ ਆ, ਉਸ ਵੇਲੇ ਸਿੰਘਾਂ ਕੋਲ ਕੋਈ ਰਾਜ ਭਾਗ ਨਹੀਂ ਸੀ ਹੁੰਦਾ, ਉਹਨਾਂ ਕੋਲ ਕੋਈ ਦੌਲਤਾਂ ਨਹੀਂ ਸੀ ਹੁੰਦੀਆਂ, ਉਹ ਤਾਂ ਜੰਗਲਾਂ 'ਚ ਰਹਿੰਦੇ ਸੀ, ਛੋਲੇ ਖਾ ਕੇ ਗੁਜ਼ਾਰੇ ਕਰਦੇ ਸੀ, ਘੋੜਿਆਂ ਦੀਆਂ ਕਾਠੀਆਂ 'ਤੇ ਸੌਂਦੇ ਸੀ। ਪਰ ਫਿਰ ਵੀ ਜਦੋਂ ਕਦੀ ਦਰਬਾਰ ਸਾਹਿਬ ਉੱਪਰ ਕੋਈ ਭੀੜ ਪਈ ਆ ਜਾਂ ਪੰਜਾਬ ਉੱਪਰ ਕੋਈ ਭੀੜ ਪਈ ਆ, ਤਾਂ ਸਿੰਘ ਨਿਕਲ ਕੇ ਸਾਹਮਣੇ ਆਏ ਆ। ਉਹਨਾਂ ਨੇ ਕਿਹਾ ਕਿ ਸਾਡੇ ਘਰ ਰਹਿਣ ਰਹਿਣ, ਪਰ ਅਸੀਂ ਗੁਰੂ ਰਾਮਦਾਸ ਜੀ ਦੇ ਘਰ ਜ਼ਰੂਰ ਬਣਾ ਕੇ ਰਹਿਣਾ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਬਾਕੀਆਂ ਨਾਲ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਕ ਵਾਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਮੈਨੂੰ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਤੇ ਸਾਨੂੰ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਅਗਲੀ ਵੀਡੀਓ ਸਿੱਖ ਇਤਿਹਾਸ ਜਾਂ ਪੰਜਾਬ ਦੇ ਕਿਸ ਮੁੱਦੇ ਤੇ, ਕਿਸ ਟੌਪਿਕ ਤੇ ਵੀਡੀਓ ਚਾਹੁੰਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਉਸ ਟੌਪਿਕ ਦੇ ਉੱਪਰ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਏ। ਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਜ਼ਰੂਰ ਵਧਾਇਓ ਤੇ ਬੈਲ ਦੇ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਧੰਨਵਾਦ।